ਕਈ ਕਿਸਾਨ ਵੀਰ ਦਾ ਸਵਾਲ ਕਰਦੇ ਆ ਕਿ ਆਲੂ ਦਾ ਬੀਜ ਕਿੱਦਾਂ ਤਿਆਰ ਹੁੰਦਾ। ਸਭ ਤੋਂ ਪਹਿਲਾਂ ਟਿਸ਼ੂ ਕਲਚਰ ਪਲਾਂਟ ਲਏ ਜਾਂਦੇ ਸਾਡੇ ਵੱਲੋਂ, ਜਿਹੜੇ ਤੁਸੀਂ ਮੇਰੇ ਹੱਥ 'ਤੇ ਦੇਖ ਰਹੇ ਹੋ, ਇਹ 5-6 ਟਿਸ਼ੂ ਕਲਚਰ ਪਲਾਂਟ ਆ। ਇਹਨਾਂ ਨੂੰ ਲਿਆ ਕੇ ਅਸੀਂ ਐਰੋਪੋਨਿਕ ਦੇ ਵਿੱਚ ਇਸ ਤਰੀਕੇ ਨਾਲ ਲਾ ਦਿੰਦੇ ਹਾਂ, ਜਿਵੇਂ ਤੁਸੀਂ ਲੱਗੇ ਦੇਖ ਰਹੇ ਹੋ। ਫਿਰ ਫਰਦਰ ਇਹਨਾਂ ਨੂੰ ਨਿਊਟ੍ਰੀਐਂਟ ਦਿੱਤਾ ਜਾਂਦਾ, ਜਿਸ ਤਰ੍ਹਾਂ ਦੀ ਰਿਕੁਆਇਰਮੈਂਟ ਆ ਜਾਂ ਜੋ ਵੀ ਗਾਈਡਲਾਈਨ ਆ CPRE ਦੀਆਂ, ਉਹਦੇ ਅਕੋਰਡਿੰਗ ਇਹ ਸਾਰਾ ਕੰਮ ਚੱਲਦਾ। ਉਸ ਤੋਂ ਬਾਅਦ ਫਰਦਰ ਇਹ ਪਲਾਂਟ ਵੱਡੇ ਹੋਣ ਲੱਗ ਪੈਂਦੇ ਆ। ਜਿਵੇਂ ਆਹ ਪਲਾਂਟ ਤੋਂ ਬਾਅਦ ਇਹ ਸਟੇਜ ਆਈ ਹੈ, 20 ਦਿਨ ਦੇ ਪਲਾਂਟ ਆ ਜਿਹੜੇ ਤੁਸੀਂ ਲੈਬ ਦੇ ਅੰਦਰ ਲੱਗੇ ਦੇਖ ਰਹੇ ਹੋ। ਫਿਰ ਇਹਦੇ ਥੱਲੇ ਚਿੱਟੀਆਂ ਜੜ੍ਹਾਂ ਬਣਨ ਲੱਗ ਪੈਂਦੀਆਂ, ਜਿਹੜੀਆਂ ਅਗਲੀ ਕਲਿੱਪ ਦੇ ਤੁਸੀਂ ਦੇਖੋਗੇ, ਥੱਲੇ ਵਾਈਟ ਵਾਈਟ ਜਿਵੇਂ ਦਾੜ੍ਹੀ ਹੁੰਦੀ, ਉੱਦਾਂ ਸੰਘਣੀਆਂ ਜੜ੍ਹਾਂ ਬਣ ਜਾਂਦੀਆਂ। ਉਹ ਜੜ੍ਹਾਂ ਨੂੰ ਫਰਦਰ ਫਿਰ ਟਿਊਬਰ ਲੱਗਦੇ ਆ, ਮਿੰਨੀ ਟਿਊਬਰ, ਤੇ ਉਹਨੂੰ G0 ਕਿਹਾ ਜਾਂਦਾ।